ਘੱਲੂਘਾਰਾ ਜੂਨ ਚੁਰਾਸੀ ਦੀ ਚਾਲੀਵੀਂ ਵਰ੍ਹੇਗੰਢ ਨੂੰ ਸਮਰਪਿਤ ਸਮਾਗਮ ਗੁਰਦੁਆਰਾ ਸਿੰਘ ਸਭਾ ਟੈਕਸਸ ਵਿਖੇ ਕਰਵਾਏ ਗਏ, ਜਿਸ ਵਿੱਚ ਵੱਖੋ-ਵੱਖ ਬੁਲਾਰਿਆਂ ਨੇ ਕੌਮੀ ਸੰਘਰਸ਼ ਬਾਰੇ ਆਪਣੇ ਵਿਚਾਰ ਰੱਖੇ। ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਨੇ ਖਾਸ ਤੌਰ ਤੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ ਅਤੇ ਚੱਲ ਰਹੇ ਕੌਮ ਦੇ ਆਜ਼ਾਦੀ ਸੰਘਰਸ਼ ਬਾਰੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ। ਸਮਾਗਮ ਦੌਰਾਨ ਅੰਮ੍ਰਿਤ ਸੰਚਾਰ ਕਰਵਾਇਆ ਗਿਆ ਤੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ। ਇਸ ਦੇ ਨਾਲ ਹੀ ਪੰਥਕ ਸੇਵਾਦਾਰ ਡਾਕਟਰ ਰਣਜੀਤ ਸਿੰਘ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਉਹਨਾਂ ਦੇ ਭੋਗ ਵੀ ਪਾਏ ਗਏ।
ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਸੋਲਾਂ ਸੌ ਛੇ ਦੇ ਵਿੱਚ, ਫੇਰ ਅਕਾਲ ਤਖਤ ਤੇ ਹਰਮੰਦਰ ਦੇ ਵਿਚਾਲੇ ਦੋ ਨਿਸ਼ਾਨ ਸਾਹਿਬ, ਜਿਨ੍ਹਾਂ ਨੂੰ ਅੱਜ ਵੀ ਅਸੀਂ ਜਦੋਂ ਮੀਰੀ ਤੇ ਪੀਰੀ ਦੇ ਨਿਸ਼ਾਨਾਂ ਦੇ ਤੌਰ ਤੇ ਜਿਹੜੀ ਹੈ ਉਹ ਯਾਦ ਕਰਦੇ ਹਾਂ, ਉਹਨਾਂ ਦਾ ਰੰਗ ਕੇਸਰੀ ਦੇ ਵਿੱਚ ਬਦਲ ਜਾਂਦਾ ਹੈ, ਕਿਉਂਕਿ ਇਹ ਫਿਰ ਸ਼ਹਾਦਤ ਦੇ ਸਫ਼ਰ ਦੀ ਗੱਲ ਸ਼ੁਰੂ ਹੁੰਦੀ ਹੈ। ਸ਼ਹੀਦਾਂ ਦੇ ਸਰਤਾਜ ਨੇ ਉਹ ਕ੍ਰਾਈਟੇਰੀਆ ਰੱਖ ਦਿੱਤਾ। ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ 'ਚ ਉਹਨਾਂ ਸਾਰੇ ਐਲੀਮੈਂਟਸ ਨੂੰ ਦੇਖਦੇ ਹਾਂ ਜਿਹੜੇ ਰਾਜ ਨਾਲ ਜੁੜੇ ਹੋਏ ਨੇ, ਅਕਸਰ ਮੈਂ ਇਹ ਗੁਰਬਾਣੀ ਦਾ ਫਰਮਾਨ ਦੁਹਰਾਉਂਦਾ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੇ, ਕਿ ਜਿਹੜਾ ਰਾਜ ਗੁਰੂ ਨਾਨਕ ਸਾਹਿਬ ਨੇ ਐਸਟੈਬਲਿਸ਼ ਕੀਤਾ ਸੱਚ ਦਾ ਕਿਲ੍ਹਾ। ਹੁਣ ਸੱਚ ਦੇ ਦੁਆਲੇ ਹੀ ਸਭ ਕੁਝ ਘੁੰਮਦਾ ਹੈ। ਜੇ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਜਾਂ ਚਾਲੀ ਸਾਲ ਦੇ ਸਾਡੇ ਸੰਘਰਸ਼ ਦੀ ਗੱਲ ਹੈ ਜਾਂ ਦਿੱਲੀ ਤਖਤ ਦੇ ਨਾਲ ਉਦੋਂ ਸਾਡੀ ਟੱਕਰ ਸੀ ਜਹਾਂਗੀਰ ਵੇਲੇ ਤੇ ਅੱਜ ਵੀ, ਔਰ ਤੁਸੀਂ ਦੇਖੋ ਕਿਵੇਂ ਲਫ਼ਜ਼ ਕੰਟਰੇਰੀ ਨੇ। ਜਹਾਂਗੀਰ ਜਿਹੜਾ ਆਰਡਰ ਕਰਦਾ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ, ਚੰਦੂ ਫੈਸਿਲਿਟੇਟਿੰਗ ਫੈਕਟਰ ਹੈ, ਸਾਜ਼ਿਸ਼ੀ ਬ੍ਰਾਹਮਣਵਾਦ ਨਾਲ ਨਾਲ ਹੈ। ਹੁਣ ਉਸ ਦੇ ਸਬੂਤ ਤੌਜ਼ਕੇ ਜਹਾਂਗੀਰੀ, ਜਿਹੜੀ ਬਾਇਓਗ੍ਰਾਫੀ ਹੈ ਜਹਾਂਗੀਰ ਦੀ, ਜਿਸ ਨੂੰ ਜਦੋਂ ਸਾਡੇ ਪਰਸ਼ੀਅਨ ਫਾਰਸੀ ਪੜ੍ਹਨ ਵਾਲੇ ਸਕਾਲਰ ਡਾਕਟਰ ਗੰਡਾ ਸਿੰਘ ਜਾਂ ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੇ ਓਰੀਜਨਲ ਰਿਸਰਚ ਕੀਤੀ, ਉਹਨਾਂ ਨੇ ਕੱਢਿਆ ਤੇ ਤੌਜ਼ਕੇ ਜਹਾਂਗੀਰੀ ਚ ਜਹਾਂਗੀਰ ਖੁਦ ਇਕਬਾਲ ਕਰਦਾ ਕਿ ਭਾਈ ਇਸ ਨੂੰ ਗੁਰੂ ਨਾਨਕ ਦੇ ਘਰ ਨੂੰ ਉਹ ਫਾਰਸੀ ਦੇ ਵਿੱਚ ਲਫ਼ਜ਼ ਕਹਿੰਦਾ ਕਿ ਦੁਕਾਨੇ ਬਾਤਲ, ਇਹ ਝੂਠ ਦੀ ਦੁਕਾਨ, ਜਿਹਦੇ ਚੋਂ ਪੂਰਾ ਬਿਆਨ ਕਰਦਾ ਹੈ ਕਿ ਗੋਇੰਦਵਾਲ ਦੇ ਕੰਢੇ ਗੁਰੂ ਅਰਜਨ ਸਾਹਿਬ ਨੂੰ ਰੈਫਰ ਕਰਕੇ ਪੀਰਾਂ ਫਕੀਰਾਂ ਦੇ ਭੇਸ ਵਿੱਚ ਰਹਿੰਦੇ ਨੇ। ਤਿੰਨ ਚਾਰ ਪੀੜ੍ਹੀਆਂ ਤੋਂ ਇਹਨਾਂ ਦੀ ਇਹ ਝੂਠ ਦੀ ਦੁਕਾਨ ਬੜੀ ਗਰਮ ਹੈ, ਦੁਕਾਨੇ ਬਾਤਲ। ਹੁਣ ਬਾਤਲ ਝੂਠ ਹੈ ਜਿਹੜਾ ਇਹ ਖੁਦ ਦਿੱਲੀ ਤਖਤ ਵਾਲੇ ਜਾਂ ਜਹਾਂਗੀਰ ਵਰਗੀ ਸੋਚ ਵਾਲੇ ਨੇ, ਤੇ ਇੱਧਰ ਗੁਰੂ ਨਾਨਕ ਨੇ ਜਿਹੜੇ ਸੱਚ ਦੀ ਤਲਵਾਰ ਲੈ ਕੇ ਆਉਂਦੇ ਨੇ। ਹੁਣ ਸੱਚ ਦੀ ਤਲਵਾਰ ਇਹ ਤੁਹਾਨੂੰ ਜਦੋਂ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਕਮਾਂਡ ਥੱਲੇ ਪਹਿਲਾ ਸਿੱਖ ਰਾਜ ਸਥਾਪਿਤ ਹੁੰਦਾ ਹੈ ਸਤਾਰਾਂ ਸੌ ਦਸ ਦੇ ਵਿੱਚ, ਔਰ ਜਿਹੜਾ ਸਿੱਕਾ ਚਲਾਇਆ ਜਾਂਦਾ, ਉਸ ਸਿੱਕੇ ਦੇ ਉੱਤੇ ਲਫ਼ਜ਼ ਉਕਰੇ ਨੇ। ਫਾਰਸੀ ਉਸ ਜ਼ਮਾਨੇ ਦੀ ਜ਼ਬਾਨ ਸੀ ਜਿਹਨੂੰ ਤੁਸੀਂ ਲਿੰਕ ਲੈਂਗੁਏਜ ਕਹਿੰਦੇ ਹੋ, ਜਿਵੇਂ ਅੱਜ ਅੰਗਰੇਜ਼ੀ ਹੈ, ਤੇ ਉਸ ਦੇ ਲਫ਼ਜ਼ ਨੇ ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ ਫਤਿਹ ਗੋਬਿੰਦ ਸਿੰਘ ਸ਼ਾਹੇ ਸ਼ਾਹਾਂ ਫਜ਼ਲ ਸੱਚਾ ਸਾਹਿਬ ਅਸਤ। ਕਿ ਇਹ ਸਿੱਕਾ ਸਿੱਖ ਰਾਜ ਦਾ ਅਸੀਂ ਦੋ ਜਹਾਨਾਂ ਦੇ ਵਿੱਚ ਚਲਾਇਆ। ਸਿੱਕਾ ਜ਼ਦ ਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ, ਗੁਰੂ ਨਾਨਕ ਦੀ ਤੇਗ। ਹੁਣ ਵੱਧ ਤੋਂ ਵੱਧ ਸਾਡੇ ਇਤਿਹਾਸਕ ਪ੍ਰਮਾਣ ਆਸਾ ਦੀ ਗੱਲ ਕਰਦੇ ਨੇ ਕਿ ਗੁਰੂ ਨਾਨਕ ਸਾਹਿਬ ਦੇ ਹੱਥ 'ਚ ਸੋਟਾ ਹੈ, ਆਸਾ ਹੈ। ਪਰ ਮੈਂ ਕਿਤੇ ਪਿਛਲੇ ਦਿਨਾਂ 'ਚ ਪੜ੍ਹ ਰਿਹਾ ਸੀ ਕਿ ਸ਼ਾਇਦ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਸ਼ਸਤਰਾਂ ਦੇ ਵਿੱਚ, ਹਾਲਾਂ ਉਹਦੇ ਕਦੇ ਦੀਦਾਰ ਕਰਵਾਏ ਨਹੀਂ ਜਾਂਦੇ, ਉਹ ਆਸਾ ਮੌਜੂਦ ਹੈ ਜਿਹੜਾ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਸਾਹਿਬ ਦੇ ਕੋਲ ਸੀ, ਜਾਂ ਮਲਟੀਪਲ ਹੋਣਗੇ, ਉਹਨਾਂ ਚੋਂ ਇੱਕ ਜਦੋਂ ਉਹ ਦੱਖਣ ਦੀ ਯਾਤਰਾ ਤੇ ਗਏ ਨੇ ਉਹਨੂੰ ਪ੍ਰੀਜ਼ਰਵ ਕੀਤਾ ਹੋਏਗਾ। ਪਰ ਗੱਲ ਜ਼ਾਹਰ ਹੈ, ਸਿੱਕਾ ਇਹ ਕਹਿੰਦਾ ਹੈ ਵੀ ਗੁਰੂ ਨਾਨਕ ਦੀ ਤੇਗ ਤੇ ਫਤਿਹ ਸ਼ਾਹਾਂ ਦੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਸੱਚ ਦੀ ਤੇਗ, ਅਲਟੀਮੇਟਲੀ ਟਰੂਥ।